ਮੇਰਾ ਨਾਮ ਕਲਦੀਪ ਸਿੰਘ ਹੈ ਜੀ ਮੈਂ ਪਿੰਚੀਮਾ ਦਾ ਰਹਿਣ ਵਾਲਾ ਆਂ ਜੀ ਜਿੰਨਾ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੀ ਸੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਸੁਖਵਿੰਦਰ ਸਿੰਘ ਆ ਜੀ ਮੇਰੇ ਮਮਾ ਜੀ ਆ ਜੀ ਕਾਰਨ ਕੀ ਹੋਇਆ ਜਿਹੜਾ ਉਹਨਾਂ ਦੇ ਮੌਤ ਅੱਜ ਤੋਂ 2 ਸਾਲ ਪਹਿਲਾਂ ਆਪਾਂ ਮਸ਼ੀਨ ਵੇਚੀ ਸੀ ਉਹਦੇ ਵਿੱਚੋਂ 110000 ਰੁਪਏ ਪੇਮੈਂਟ ਆ ਗਈ ਸੀ 99000 ਰੁਪਏ ਬਾਕੀ ਰਹਿੰਦਾ ਸੀਗਾ ਜੀ ਉਹਦਾ ਜਿਹੜਾ ਲਿਖ ਲਿਖਾਇਆ ਉਹਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਹੋਇਆ ਜੀ ਸਟੈਂਪ ਵਗੈਰਾ ਬਣਾ ਕੇ ਦਿੱਤਾ ਵੀ ਜੇ ਅਸੀਂ 4 ਅਗਸਤ ਤੱਕ ਪੈਸੇ ਦਿੰਨੇ ਆ ਠੀਕ ਹੈ ਨਹੀਂ ਤੁਸੀਂ ਆਪਣੀ ਮਸ਼ੀਨ ਪਾ ਕੇ ਲੈ ਆ ਸਕਦੇ ਆ ਜਦੋਂ 4 ਅਗਸਤ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਨਾਂ ਨੁਕਰ ਕੀਤੀ ਤਾਂ 18 ਤਰੀਕ ਨੂੰ ਇਹ ਮਸ਼ੀਨ ਲੈਣ ਆਏ ਸੀਗੇ ਕੌਣ ਕੌਣ ਆਏ ਸੀ ਇੱਕ ਮੇਰੇ ਮਾਮਾ ਜੀ ਇੱਕ ਮਾਮੀ ਜੀ ਦੋ ਬੰਦੇ ਹੋਰ ਸੀਗੇ ਜੀ ਜੀ ਘਟਨਾ ਕੀ ਵਾਪਰੀ ਫਿਰ ਉਥੇ ਜਦੋਂ ਇਹ ਗਏ ਜੀ ਇਹਨਾਂ ਨੇ ਹਾਕ ਮਾਰੀ ਤਾਂ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ ਕਿੰਨੇ ਜਣੇ ਸੀ ਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜੀ ਚਾਰ ਪੰਜ ਜਣੇ ਉਹ ਸੀਗੇ ਤੇ ਬਾਕੀ ਔਰਤਾਂ ਸੀਗੀਆਂ ਇਹ ਹਜ਼ਾਰ ਜੁੱਨਾ ਬੋਲ ਉਹਨਾਂ ਕੋਲ ਇੱਕ ਲੇਸ ਬੋਲ ਟੰਬੇ ਤੇ ਛੋਟੇ ਵਗੈਰਾ ਸੀਗੇ ਜੀ ਕਿਹੜੀ ਮਸ਼ੀਨ ਸੀਗੀ ਜਿਹੜੀ ਮਸ਼ੀਨ ਮੱਕੀ ਦੇ 4 ਪਾਉਣ ਵਾਲੀ ਜੀ ਲਹਣਗੇ ਸੀਗੇ ਤੇ ਹਾਂਜੀ ਹਾਂਜੀ ਕਾਰਨ ਕੀ ਬਣਿਆ ਵੀ ਜਿਹੜੀਆਂ ਕੁੱਟ ਮਾਰ ਹੋਈ ਐ ਸਾਰੀ ਦਸੋਂ ਪਾਣੀ ਵੀ ਕਾਰਨ ਕੀ ਬਣਿਆ ਉਹਨਾਂ ਨੇ ਮਸ਼ੀਨ ਤੋਂ ਮਨਾ ਕੀਤਾ ਜੀ ਇਹ ਅੰਦਰ ਗਏ ਨੇਗੇ ਉਹਨਾਂ ਨੇ ਬਾੜ ਦੇ ਵਿੱਚ ਰਸਤਾ ਰੋਕ ਕੇ ਕੁੱਟ ਮਾਰ ਕੀਤੀ ਕੁੱਟ ਮਾਰ ਦੇ ਵਿੱਚ ਬੰਦੇ ਨੂੰ ਸੱਟਾਂ ਲੱਗੀਆਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ ਜਿਹੜੇ ਬੰਦੇ ਨਾਲ ਸੀਗੇ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਛੱਟ ਕੇ ਲੈ ਗਏ ਜੇ ਫਿਰ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਉੱਥੇ ਹੈਗਾ ਮੋਗਾ ਮੈਗਾ ਸਿਟੀ ਹਾਂਜੀ ਅਸੀਂ ਉੱਥੇ ਆਏ ਜਦੋਂ ਉਦੋਂ ਸਾਡਾ ਬੰਦਾ ਡੈੱਡ ਪਾਇਆ ਇਹ ਵੀ ਹਾਲ ਰਿਸ਼ਤਾ ਕੀ ਹੈ ਇਹਨਾਂ ਦਾ ਆਪਸ ਵਿੱਚ ਜਿਨ੍ਹਾਂ ਦੀ ਮੌਤ ਹੋਇਆ ਜਿਨ੍ਹਾਂ ਦੇ ਨਾਲ ਮਸ਼ੀਨ ਜਿਹੜੀ ਲੈਣ ਦੇ ਵਾਸਤੇ ਜਿਨ੍ਹਾਂ ਕੋਲ ਮਸ਼ੀਨ ਸੀ ਜੀ ਉਹ ਮੇਰੀ ਮਾਮੀ ਦੇ ਮਾਮਾ ਜੀ ਨੇ ਇਹ ਪੈਸੇਆਂ ਕਰਕੇ ਹੀ ਕੁੱਟਮਾਰ ਕਰਕੇ ਮਾਰ ਦਿੱਤਾ ਹਾਂਜੀ ਮੰਗਤੀ ਕਰਦੇ ਆ। ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਮੇਰਾ ਨਾਮ ਹਰਮਪੀਰ ਸਿੰਘ ਆ ਜੀ। ਤਾਂ ਮੇਰਾ ਸਹਦੋ ਗਿਆ। ਵੀਰ ਜੀ ਜਿਨ੍ਹਾਂ ਦੀ ਮੌਤ ਹੋਈ ਹੈ ਕੀ ਲੱਗਦਾ ਤੁਹਾਡੇ ਤੇ ਕਾਰਨ ਕੀ ਹੋਇਆ ਜਿਹੜਾ ਮੌਤ? ਇਹ ਸਾਡੇ ਚਾਚਾ ਜੀ ਦੇ ਪੁੱਤ ਲੱਗਦੇ ਆ ਜੀ। ਸਾਡੇ ਬਹੁਤ ਨੇੜਤਾਈ ਸੀ ਜਦੋਂ ਚਾਚਾ ਜੀ ਦੇ ਪੁੱਤ ਸੀਗੇ। ਤੇ ਇਹਨਾਂ ਦਾ ਕੋਈ 2-3 ਸਾਲ ਦੀ ਗੱਲ ਆ ਇਹਨਾਂ ਦਾ ਮਸ਼ੀਨ ਦਾ ਲੈਣ ਦੇਣਾ ਸੀਗਾ। ਇਹਨਾਂ ਨੇ ਇਹਨਾਂ ਦੀ ਘਰ ਵਾਲੀ ਦੇ ਮਾਮਾ ਜੀ ਨੇ ਮਸ਼ੀਨ ਲਈ ਸੀਗੀ ਇਹਨਾਂ ਤੋਂ। ਉਹਦਾ ਜਣੀ ਦੀ ਲੱਖ ਰੁਪਇਆ ਪੈਸੇ ਰਹਿਨੇ ਸੀਗੇ ਪੇਮੈਂਟ ਜਿਹੜੇ ਕਿ ਇਹ ਦੋ ਤਿੰਨ ਆਰੀ ਮਤਲਬ ਅਸਟਾਮਾਂ ਤੇ ਵੀ ਕਹਿ ਚੁੱਕੇ ਸੀਗੇ ਵੀ ਅਸੀਂ ਇਸ ਤਰੀਕ ਨੂੰ ਪੈਸੇ ਦੇਵਾਂਗੇ ਦੋ ਵਾਰੀਜ ਨੂੰ ਪਹਿਲਾਂ ਵੀ ਮੁੱਕਰ ਚੁੱਕੇ ਸੀ ਹੁਣ 4 ਤਰੀਕ ਦਾ ਇਹਨਾਂ ਨੇ ਜਣੀ ਦੀ ਟਾਈਮ ਲਿਆ ਸੀਗਾ ਅਸਟਾਮ ਤੇ ਉਹ ਸਟਾਮ ਵੀ ਹੈਗਾ ਸਾਡੇ ਕੋਲ ਵੀ ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਸੋ ਨੂੰ ਅਸੀਂ ਪੈਸੇ ਦੇ ਦੇਾਂਗੇ ਜਦੋਂ 4 ਤਰੀਕ ਤੋਂ ਬਾਅਦ ਇਹਨਾਂ ਨੇ ਜਾਂ ਪਉਣ ਤੇ ਗੱਲਬਾਤ ਕਰੀ ਹੋਊ ਇਹਨਾਂ ਨੂੰ ਜਾਣੀ ਦੀ ਕੋਈ ਨਾਂ ਨਿਆਣ ਦਿੱਤਾ ਇਹ ਫਿਰ ਕੱਲ 18 ਤਰੀਕ ਨੂੰ ਅ ਤਕਰੀਬ 12:00 ਵਜੇ ਜਣੀ ਦੀ ਪਿੰਡੋ ਚੱਲ ਕੇ ਨਾਲੇ ਮਸ਼ੀਨ ਲੈਣ ਆਏ ਸੀਗੇ ਤੇ ਨਾਲੇ ਇਹ ਇਹਨਾਂ ਨੂੰ ਆਏ ਸੀ ਵੀ ਜਾਂ ਪੈਸੇ ਦੇ ਦੇਣਗੇ ਜਾਂ ਸਾਨੂੰ ਮਸ਼ੀਨ ਦੇਣਗੇ ਜਦੋਂ ਇਹਨਾਂ ਨੂੰ ਨਾ ਕੋਈ ਪੈਸੇ ਦਿੱਤੇ ਤੇ ਨਾ ਇਹਨਾਂ ਨੂੰ ਮਸ਼ੀਨ ਪਾਉਣ ਦਿੱਤੀ ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਹਰੇ ਜਣੀ ਦੀ ਕੁੱਟਮਾਰ ਕਰਕੇ ਤੇ ਵਿੰਦਰ ਸਿੰਘ ਦੀ ਉੱਥੇ ਜਣੀ ਦੀ ਮੌਤ ਕੀਤੀ ਗਈ ਮੰਨ ਕੇ ਚੱਲੋ ਉਸ ਤੋਂ ਬਾਅਦ ਗੱਡੀ ਚ ਸੱਟ ਕੇ ਉਹਤੇ ਇਹਨਾਂ ਨੂੰ ਹਸਪੀਟਲ ਲਿਆ ਕੇ ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਤਾਂ ਮਤਲਬ ਆਹ ਗੱਲਬਾਤ ਹੋਈ ਆ ਜੀ ਆ ਇਹ ਨਹੀਂ ਕਿ ਕਿੰਨੇ ਜਣੇ ਸੀ ਜਿਨ੍ਹਾਂ ਨੇ ਕੋਈ ਹਰ ਕੀਤੀ ਔਰ ਕੀ ਕੀ ਹਰ ਪੰਜ ਔਰਤਾਂ ਦੱਸ ਦਿਆ ਜੀ ਜਣੇ ਦੀ ਸੱਤ ਬੰਦੇ ਦੱਸਦੇ ਆ ਉਹਨਾਂ ਕੋਲ ਮਤਲਬ ਮੂੰਗਲ ਕਾਂ ਵਗੈਰਾ ਕੋਈ ਤਿੱਖਾ ਹਥਿਆਰ ਨਹੀਂ ਸੀਗਾ ਜਿਹਦੇ ਨਾਲ ਗੁੱਜੀ ਘਟ ਨਾਲ ਜਣੇ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਧੌਣ ਪੰਨੀ ਸੀ ਮੌਕੇ ਤੇ ਬਹੁਤ ਹਾਂ ਹਾਂ ਜੀ ਬਸ ਐਵੇਂ ਸਾਹ ਨਾਲ ਉਹਨੂੰ ਚੱਕ ਲਿਆ ਬਸ ਚੱਕਤਾ ਕੋ ਆਇਆ ਲੈ ਵੀ ਉੱਥੋਂ ਆਉ ਦਾ ਮੌਕਾ ਵਿਚਾਰਨ ਦੇ ਮਾਰੇ ਮਾਮਲਾ ਸਾਰਾ ਰਿਸ਼ਤੇਦਾਰੀ ਦਾ ਮਾਮਲਾ ਰਿਸ਼ਤੇਦਾਰੀ ਦਾ ਹੀ ਹੁਣ ਕੀ ਮੰਗ ਕਰਾ ਵਾਲੀ ਦੇ ਮਾਮਾ ਜੀ ਹੈ ਜੀ ਉਹ ਜਿਨ੍ਹਾਂ ਨੇ ਮਸ਼ੀਨ ਕਿਹੜੀ ਸੀਗੀ ਉਹ ਮਸ਼ੀਨ ਇਹਦੇ ਵਾਲੀ ਆਪਣੇ ਮੱਕੀ ਵਾਲੀ ਜੀ ਚਾਰ ਪੌਂ ਵਾਲੀ ਪੈਸੇਆ ਕਰਕੇ ਜਿਹੜੀ ਆ ਪੈਸੇਆ ਕਰਕੇ ਜੀ ਇਹ ਮੰਗਦਾ ਹੁਣ ਕੀ ਮੰਗ ਕੀ ਕਰੋਗੇ ਮੰਗਣ ਸਾਫ ਦੀ ਕਰਦੇ ਆ ਜੀ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਛੇਤੀ ਤੋਂ ਛੇਤੀ ਇਹ ਗਰੀਬ ਬੰਦਾ ਸੀਗਾ ਵਿਚਾਰਾ ਦੇਖੋ ਜੀ ਘਟ ਕੇ ਮਰ ਆ ਗਿਆ ਬਹੁਤ ਮੰਦ ਭਾਗੀ ਘਟਣਾ ਹੋਈ ਇਹ ਇਹਨਾਂ ਦਾ ਜਿਹੜਾ ਸੁਖਵਿੰਦਰ ਸਿੰਘਾ ਸੁਖਵਿੰਦਰ ਸਿੰਘ ਢਾਲੀਵਾਲ ਆ ਇਹਨੇ ਕੋਲ ਮਸ਼ੀਨ ਸੀ ਚਾਰ ਪੌਣ ਵਾਲੀ ਮੱਕੀ ਦਾ ਚਾਰ ਜਿਹੜਾ ਪਸ਼ੂਆਂ ਦਾ ਚਾਰਾ ਹੁੰਦਾ ਉਹਦੇ ਪੌਣ ਵਾਲੀ ਮਸ਼ੀਨ ਸੀ ਇਹਨੇ ਆਉਦੇ ਮਾਮੇ ਸੌਰਾਂ ਨੂੰ ਵੇਚੀ ਸੀ ਉਹਦਾ ਇਹਨਾਂ ਦੇ ਪੈਸਿਆਂ ਦਾ ਸੀ ਕਿ ਲੈਣ ਦੇਣਾ ਉਹ ਲੈਣ ਆਏ ਸੀ ਤੇ ਨਾਲ ਇਕਰਾਰ ਸੀ ਉਹ ਇਕਰਾਰ ਤੇ ਪਹੁੰਚ ਇਹਨਾਂ ਨੇ ਪੈਸੇ ਦੇਣੇ ਸੀ ਦਿੱਤੇ ਨਹੀਂ ਸੀ ਤੇ ਇਹਨਾਂ ਨੇ ਇਕਰਾਰ ਕੀਤਾ ਸੀ ਉਹ ਪੈਸੇ ਦੇਵਾਂਗੇ ਜੇ ਮਸ਼ੀਨ ਵੀ ਵਾਪਸ ਕਰ ਦੇਣ ਉਹ ਲਾਣਾ ਸੀ ਉੱਚੀ ਨੇ ਲੜਾਈ ਹੋਈ ਤੇ ਉੱਥੇ ਇਹਨਾਂ ਦੀ ਕੁੱਟਮਾਰ ਕਿੰਨੇ ਜਣਾਂ ਨੇ ਮਾਮਲਾ ਦਰਜ ਕੀਤਾ ਗਿਆ ਇਹ ਜੀ 7 ਬਾਈ ਨੇਮ ਹੈ ਜੀ ਤੇ ਨਾਮ ਨੂੰ ਬੱਤੀਆ ਕੁੱਟਮਾਰ ਕਿੰਨੇ ਜਣਾਂ ਨੇ ਕੀਤੀ ਇਹਨਾਂ ਨੂੰ ਕੁੱਟਮਾਰ ਸਾਰੇ ਅਣਕਿਤੀ ਜੀ ਕੋਈ ਹਥਿਆਰ ਨਾਲ ਕੀਤੀ ਹੈ ਜਾਂ ਕੋਈ ਕੀ ਸੀ ਇਹਨਾਂ ਕੋਲ ਡਾਂਗਾ ਸੂਟੀਆਂ ਪੈ ਕੋਸ਼ਿਸ਼ ਕੀ ਕੀ ਕਾਰਵਾਈ ਕੀਤੀ ਗਈ ਕਿਹੜੇ ਅਧਿਕਾਰਾਂਗੇ ਚ ਮਾਮਲਾ ਦਰਜ ਕੀਤਾ ਗਿਆ ਇਹ ਮਾਮਲਾ ਜੀ ਵੀਰ ਬਿਆਨ ਮੁਤਾਬਕ ਲੇਡੀ ਜੀ ਰਵਿੰਦਰ ਕੋ ਦੇ ਮੁਤਾਬਕ ਕਾਰਵਾਈ ਕਰ ਦਿੱਤੀ ਹੈ ਫਿਰ ਗੱਦੀ ਹੋ ਚੁੱਕੀ ਕੋਈ ਗ੍ਰਫਤਾਰ ਵੀ ਕੀਤਾ ਜੀ ਤੇ ਗ੍ਰਫਤਾਰੀ ਰੇਡ ਕੀਤੇ ਗਿਆ ਜੀ ਫੇਰ ਕੀਤੇ ਜਾ ਰਹੇ ਪੋਸਟਮਾਰਮ ਹੋ ਰਿਹਾ ਹੈ ਜੀ ਮੇਰਾ ਨਾਮ ਕੁਦੀਪ ਸਿੰਘ ਹੈ ਜੀ ਮੈਂ ਪੱਛਮੀ ਮਾਣਾ ਰਹਿਣ ਵਾਲਾ ਆਂ ਜੀ ਜਿੰਨਾ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੀ ਸੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਸੁਖਵਿੰਦਰ ਸਿੰਘ ਆ ਜੀ ਮੇਰੇ ਮਾਮਾ ਜੀ ਆ ਜੀ ਕਾਰਨ ਕੀ ਹੋਇਆ ਜੀ ਜਿਹੜਾ ਉਹਨਾਂ ਦੇ ਮੌਤ ਅੱਜ ਤੋਂ 2 ਸਾਲ ਪਹਿਲਾਂ ਆਪਾਂ ਮਸੀੜ ਵੇਚੀ ਸੀ ਉਹਦੇ ਵਿੱਚੋਂ 1,10,000 ਰੁਪਏ ਪੇਮੈਂਟ ਆ ਗਈ ਸੀ 99000 ਰੁਪਏ ਬਾਕੀ ਰਹਿੰਦਾ ਸੀਗਾ ਜੀ ਉਹਦਾ ਜਿਹੜਾ ਲਿਖ ਲਿਖਾਇਆ ਉਹਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਹੋਇਆ ਜੀ ਸਟਾਮਪ ਵਗੈਰਾ ਬਣਾ ਕੇ ਦਿੱਤਾ ਵੀ ਜੇ ਅਸੀਂ 4 ਅਗਸਤ ਤੱਕ ਪੈਸੇ ਦਿੰਨੇ ਆ ਤਾਂ ਠੀਕ ਹੈ ਨਹੀਂ ਤੁਸੀਂ ਆਪਣੀ ਮਸ਼ੀਨ ਪਾ ਕੇ ਲੈ ਆ ਸਕਦੇ ਆ ਜਦੋਂ 4 ਅਗਸਤ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਨਾ ਨੁਕਰ ਕੀਤੀ ਤਾਂ 18 ਤਰੀਕ ਨੂੰ ਮਸ਼ੀਨ ਲੈਣ ਆਏ ਸੀਗੇ ਕੌਣ ਕੌਣ ਆਏ ਸੀ ਇੱਕ ਮੇਰੇ ਮਾਮਾ ਜੀ ਇੱਕ ਮਾਮੀ ਜੀ ਦੋ ਬੰਦੇ ਹੋਰ ਸੀਗੇ ਜੀ ਘਟਣ ਲੱਗੀ ਆਪਣੀ ਫਿਰ ਉੱਤਰੀ ਉਥੇ ਜਦੋਂ ਇਹ ਗਏ ਜੀ ਇਹਨਾਂ ਨੇ ਹਾਕ ਮਾਰੀ ਤਾਂ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ ਕਿੰਨੇ ਜਣੇ ਸੀ ਕੀ ਸੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜੀ ਚਾਰ ਪੰਜ ਜਣੇ ਉਹ ਸੀਗੇ ਤੇ ਬਾਕੀ ਔਰਤਾਂ ਸੀਗੀਆਂ ਕੀ ਹਿਦਿਆਰ ਸੀ ਉਹਨਾਂ ਕੋਲ ਉਹਨਾਂ ਕੋਲ ਇੱਕ ਲੇਸ ਬੋਲ ਤੰਬੇ ਤੇ ਸੋਟੇ ਵਗੈਰਾ ਸੀਗੇ ਜੀ ਕਿਹੜੀ ਮਸ਼ੀਨ ਸੀਗੀ ਜਿਹੜੀ ਮਸ਼ੀਨ ਮੱਕੀ ਦੇ ਚਾਰ ਪਾਉਣ ਵਾਲੀ ਜੀ ਲਹਣਗੇ ਸੀਗੇ ਤੇ ਦਿਲ ਹਾਂਜੀ ਹਾਂਜੀ ਕਾਰਨ ਕੀ ਬਣਿਆ ਵੀ ਜਿਹੜੀਆਂ ਕੁੱਟਮਾਰ ਹੋਈ ਹੈ ਸਾਰੀ ਦੱਸੋ ਪਾਣੀ ਵੀ ਕਾਰਨ ਕੀ ਬਣਿਆ ਉਹਨਾਂ ਨੇ ਮਸ਼ੀਨ ਤੋਂ ਮਨਾ ਕੀਤਾ ਜੀ ਇਹ ਅੰਦਰ ਗਏ ਨਗੇ ਉਹਨਾਂ ਨੇ ਬਾੜ ਦੇ ਵਿੱਚ ਰਸਤਾ ਰੋਕ ਕੇ ਕੁੱਟ ਮਾਰ ਕੀਤੀ ਕੁੱਟ ਮਾਰ ਦੇ ਵਿੱਚ ਬੰਦੇ ਨੂੰ ਸੱਟਾਂ ਲੱਗੀਆਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ ਜਿਹੜੇ ਬੰਦੇ ਨਾਲ ਸੀਗੇ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਛੱਟ ਕੇ ਲੈ ਗਏ ਜੇ ਫਿਰ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਕੁੱਟ ਮਾਰ ਕੀਤੀ ਹੈ ਉਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਉੱਥੇ ਹੈਗਾ ਮੋਗਾ ਮੈਗਾ ਸਿਟੀ ਹਾਂਜੀ ਅਸੀਂ ਉੱਥੇ ਆਏ ਜਦੋਂ ਉਹ ਦੋ ਸੱਡਾ ਬੰਦਾ ਡੈੱਡ ਪਾਇਆ ਇਹ ਵੀ ਹਾਲ ਰਿਸ਼ਤਾ ਕੀ ਇਹਨਾਂ ਦਾ ਆਪਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਯਾਰ ਜਿਨ੍ਹਾਂ ਦੇ ਨਾਲ ਮਸ਼ੀਨ ਜਿਹੜੀ ਲੈਣ ਦੇ ਜਿਨ੍ਹਾਂ ਕੋਲ ਮਸ਼ੀਨ ਸੀ ਜੀ ਉਹ ਮੇਰੀ ਮਾਮੀ ਦੇ ਮਾਮਾ ਜੀ ਨੇ ਇਹ ਪੈਸੇਆਂ ਕਰਕੇ ਹੀ ਫੋਟ ਮਾਰ ਕਰਕੇ ਮਾਰ ਦਿੱਤਾ ਹਾਂਜੀ ਹੁਣ ਮੰਗਤੀ ਕਰਦੀਆਂ ਆਪਾਂ ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਮੇਰਾ ਨਾਮ ਹਰਮਪੀਰ ਸਿੰਘਾ ਜੀ ਪੰਦ ਮੇਰਾ ਸਜਦੋ ਗਿਆ ਵਿਰਜੀ ਜਿਹਨਾਂ ਦੀ ਮੌਤ ਹੋਈ ਹੈ ਕੀ ਲੱਗਦਾ ਤੁਹਾਡੇ ਤੇ ਕਾਰਨ ਕੀ ਹੋਇਆ ਜਿਹੜਾ ਮੌਤ ਇਹ ਸਾਡੇ ਚਾਚਾ ਜੀ ਦੇ ਪੁੱਤ ਲੱਗਦੇ ਆ ਜੀ ਸਾਡੇ ਬਹੁਤ ਨੇੜਤਾਈ ਸੀਗੀ ਜਦੋਂ ਚਾਚਾ ਜੀ ਦੇ ਪੁੱਤ ਸੀਗੇ ਤੇ ਇਹਨਾਂ ਦਾ ਕੋਈ 2 ਕੁ ਸਾਲ ਦੀ ਗੱਲ ਆ ਇਹਨਾਂ ਦਾ ਮਸ਼ੀਨ ਦਾ ਲੈਣ ਦੇਣਾ ਸੀਗਾ ਇਹਨਾਂ ਨੇ ਇਹਨਾਂ ਦੀ ਘਰ ਵਾਲੀ ਦੀ ਮਾਮਾ ਜੀ ਨੇ ਮਸ਼ੀਨ ਲਈ ਸੀਗੀ ਇਹਨਾਂ ਤੋਂ ਉਹਦਾ ਜਣੀ ਦੀ ਲੱਖ ਰੁਪਇਆ ਪੈਸੇ ਰਹਿਨੇ ਸੀਗੇ ਪੇਮੈਂਟ ਜਿਹੜੇ ਕਿ ਇਹ ਦੋ ਤਿੰਨ ਆਰੀ ਮਤਲਬ ਅਸਟਾਮਾ ਤੇ ਵੀ ਕਹਿ ਚੁੱਕੇ ਸੀਗੇ ਇਹ ਵੀ ਅਸੀਂ ਇਸ ਤਰੀਕ ਨੂੰ ਪੈਸੇ ਦੇਵਾਂਗੇ ਦੋ ਵਾਰੀ ਅਜ ਤੋਂ ਪਹਿਲਾਂ ਵੀ ਮੁੱਕਰ ਚੁੱਕੇ ਸੀ ਹੁਣ 4 ਤਰੀਕ ਦਾ ਇਹਨਾਂ ਨੇ ਜਣੀ ਦੀ ਟਾਈਮ ਲਿਆ ਸੀਗਾ ਉਸ ਟਾਮ ਤੇ ਉਹ ਉਸ ਟਾਮ ਵੀ ਹੈਗਾ ਸਾਡੇ ਕੋਲ ਵੀ ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਸੋਨੂੰ ਅਸੀਂ ਪੈਸੇ ਦੇ ਦੇਾਂਗੇ ਜਦੋਂ 4 ਤਰੀਕ ਤੋਂ ਬਾਅਦ ਇਹਨਾਂ ਨੇ ਜਾਂ ਫੋਨ ਤੇ ਗੱਲਬਾਤ ਕਰੀ ਹੋ ਇਹਨਾਂ ਨੂੰ ਜਣੀ ਦੀ ਕੋਈ ਨਾਂ ਨਿਆਂ ਦਿੱਤਾ ਇਹ ਫਿਰ ਕੱਲ 18 ਤਰੀਕ ਨੂੰ ਤਕਰੀਬ 12:00 ਵਜੇ ਜਣੀ ਦੀ ਪਿੰਡੋਂ ਚੱਲ ਕੇ ਨਾਲੇ ਮਸ਼ੀਨ ਲੈਣ ਆਏ ਸੀਗੇ ਤੇ ਨਾਲੇ ਇਹ ਇਹਨਾਂ ਨੂੰ ਐ ਸੀ ਵੀ ਜਾਂ ਪੈਸੇ ਦੇ ਦੇਣਗੇ ਜਾਂ ਸਾਨੂੰ ਮਸ਼ੀਨ ਦੇਣਗੇ ਜਦੋਂ ਇਹਨਾਂ ਨੂੰ ਨਾ ਕੋਈ ਪੈਸੇ ਦਿੱਤੇ ਤੇ ਨਾ ਇਹਨਾਂ ਨੂੰ ਮਸ਼ੀਨ ਪਾਉਣ ਦਿੱਤੀ ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਰੇ ਹੀ ਜਣੀ ਦੀ ਕੁੱਟਮਾਰ ਕਰਕੇ ਤੇ ਬਿੰਦਰ ਸਿੰਘ ਦੀ ਉੱਥੇ ਹੀ ਜਣੀ ਦੀ ਮੌਤ ਕੀਤੀ ਗਈ ਮੰਨ ਕੇ ਚੱਲੋ ਉਸ ਤੋਂ ਬਾਅਦ ਗੱਡੀ ਚ ਸੱਟ ਕੇ ਤੇ ਇਹਨਾਂ ਨੂੰ ਹਸਪੀਟਲ ਲਿਆ ਕੇ ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਤਾਂ ਮੌਤ ਹੋ ਗਈ ਆ ਗੱਲਬਾਤ ਹੋਈ ਆ ਜੀ ਆ ਇਨੀ ਕ ਕਿੰਨੇ ਜਣੇ ਸੀ ਜਿਨ੍ਹਾਂ ਨੇ ਕੋਈ ਹਰ ਕੀਤੀ ਔਰ ਕੀ ਕਰਿਆ ਪੰਜ ਔਰਤਾਂ ਦਾ ਦੱਸ ਦਿਆ ਜੀ ਜਣੀ ਦੀ ਸੱਤ ਬੰਦੇ ਦੱਸਦੇ ਆ ਉਹਨਾਂ ਕੋਲ ਮਤਲ ਮੂਂਗਲ ਕਾ ਵਗੈਰਾ ਕੋਈ ਤਿੱਖਾ ਹਥਿਆਰ ਨਹੀਂ ਸੀਗਾ ਜਿਹਦੇ ਨਾਲ ਗੁੱਜੀ ਘਟ ਨਾਲ ਜਣੀ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਧੌਣ ਪੰਨੀ ਸੀ ਮੌਕੇ ਦੀ ਮੌਤ ਹਾਂ ਹਾਂ ਜੀ ਬਸ ਐਵੇਂ ਸਾਹ ਨਾਲ ਉਹਨੂੰ ਚੱਕ ਲਿਆ ਵਰਸ ਚੱਕ ਤਾਂ ਕੋ ਆਇਆ ਲੈ ਵੀ ਉੱਥੋਂ ਆਪ ਦਾ ਮੌਕਾ ਵਿਚਾਰਨ ਦੇ ਮੈਂ ਮਾਮਲਾ ਖੜਾ ਰਿਸਤੇਦਾਰੀ ਦਾ ਮਾਮਲਾ ਰਸਤੇਦਾਰੀ ਦਾ ਹੁਣ ਕੀ ਮੰਗ ਕਰਾ ਵਾਲੀ ਦੇ ਮਾਮਾ ਜੀ ਹੈ ਜੀ ਉਹ ਜਿਨ੍ਹਾਂ ਨੇ ਮਸ਼ੀਨ ਕਿਹੜੀ ਸੀਗੀ ਉਹ ਮਸ਼ੀਨ ਇਹਦੇ ਵਾਲੀ ਆਪਣੇ ਮੱਕੀ ਵਾਲੀ ਜੀ ਚਾਰ ਪੌਂਡ ਪੈਸੇ ਕਰਕੇ ਜਿਹੜੀ ਪੈਸੇ ਕਰਕੇ ਜੀ ਇਹ ਮਾਮਲਾ ਹੁਣ ਕੀ ਮੰਗ ਕੀ ਕਰੋਗੇ ਮੰਗਣ ਸਾਫ ਦੀ ਕਰਦੇ ਆ ਜੀ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਛੇਤੀ ਤੋਂ ਛੇਤੀ ਇਹ ਗਰੀਬ ਬੰਦਾ ਸੀਗਾ ਵਿਚਾਰਾ ਦੇਖੋ ਜੀ ਘਟ ਕੇ ਮਾਰਿਆ ਗਿਆ ਬਹੁਤ ਮੰਦ ਭਾਗੀ ਘਟਨਾ ਹੋਈ